ਲਓ ਜੀ, ਕਾਲਾ ਸਿੰਘ ਮਾਰ ਰਹੇ ਝਰੀਆਂ ਹੈਂ। ਤੇ ਆਹ ਪਾਈਪਾਂ ਵਿਛੀਆਂ ਪਈਆਂ, ਆਹ ਕੰਮ ਕੀਤਾ ਬਾਈ ਕਾਲੇ ਨੇ। ਹੋਰ ਤੁਹਾਨੂੰ ਦਿਖਾਉਂਦੇ ਹਾਂ ਕੀ ਕੀ ਕੰਮ ਕੀਤੇ ਆ। ਆਹ ਦੇਖੋ, ਬੋਰਡ ਖੋਲ੍ਹੇ ਪਏ ਆ। ਆਹ ਬੋਰਡ ਫਿੱਟ ਕੀਤਾ ਆਹ ਸੀ। ਹਜੇ ਤਾਂ ਕੰਮ ਚੱਲੀ ਜਾਂਦਾ ਗਾ, ਹਨੇਰਾ ਥੋੜ੍ਹਾ ਜਿਹਾ। ਆਹ ਬੋਰਡ ਫਿੱਟ ਕੀਤਾ। ਕੰਸਟਰਕਸ਼ਨ ਦਾ ਕੰਮ ਆਪਣਾ ਚੱਲੀ ਜਾਂਦਾ ਘਰੇ। ਆਹ ਦੇਖੋ, ਜੋਰਾਂ ਸ਼ੋਰਾਂ ਦੇ ਨਾਲ ਮਿਸਤਰੀ ਸਾਹਿਬ ਚੱਲੇ ਗਏ ਆ। ਆਹ ਮਿਸਤਰੀਆਂ ਦਾ ਤਾਮਾ ਝਾਮਾ ਪਿਆ ਸਾਰਾ। ਆਹ ਦੇਖੋ, ਬਹੁਤ ਜ਼ੋਰ ਸ਼ੋਰ ਨਾਲ ਕੰਮ ਚੱਲ ਰਿਹਾ। ਕੈਨੇਡਾ ਵਾਲੇ ਉਧਰੋਂ ਪਲੰਬਰ ਦਾ ਕੰਮ ਚੱਲੀ ਜਾਂਦਾ, ਉਹ ਤੁਹਾਨੂੰ ਦਿਖਾਉਣੇ। ਪਲੰਬਿੰਗ ਦਾ ਕੰਮ ਚੱਲੀ ਜਾਂਦਾ ਆ। ਬਾਈ ਭਿੰਦਰ, ਭਿੰਦਰ ਡੱਬ ਵਾਲੀ। ਜੇ ਕਿਸੇ ਨੇ ਪਲੰਬਿੰਗ ਦਾ ਕੰਮ ਕਰਾਉਣਾ, ਬਾਈ ਨਾਲ ਸੰਪਰਕ ਕਰ ਲਿਓ। ਤੇ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਇਸੇ ਤਰ੍ਹਾਂ ਵਲੌਗ ਦਾ ਆਪਾਂ ਐਂਡ ਕਰਦੇ ਹਾਂ। ਧੰਨਵਾਦ।